ਅੱਜ ਪੰਜਾਬ ਭਰ ਵਿੱਚ ਚੱਲ ਰਹੇ ਐਮਪੀ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਅੱਜ ਅਸੀਂ ਕਸਬਾ ਖੇਮਕਰਨ ਦੇ ਨਜ਼ਦੀਕ ਪੈਂਦੇ ਪਿੰਡ ਕਲਸ ਵਿਖੇ ਪਹੁੰਚੇ ਹਾਂ। ਉੱਥੇ ਵੱਖ-ਵੱਖ ਪਾਰਟੀਆਂ ਨੇ ਆਪਣੀਆਂ ਰਾਏ ਪੇਸ਼ ਕੀਤੀਆਂ। ਹੁਣ ਦੇਖਣਾ ਇਹ ਹੋਵੇਗਾ ਕਿ ਹਲਕਾ ਖਡੂਰ ਸਾਹਿਬ ਤੋਂ ਜੋ ਐਮਪੀ ਦੇ ਇਲੈਕਸ਼ਨ ਚੱਲ ਰਹੇ ਹਨ, ਉਸ ਦਾ ਜਿੱਤ ਦਾ ਸਿਹਰਾ ਕਿਸ ਦੇ ਸਿਰ ਤੇ ਵੱਜਦਾ ਹੈ। ਇਸ ਮੌਕੇ ਵੱਖ-ਵੱਖ ਪਾਰਟੀਆਂ ਨੇ ਕੀ ਕਿਹਾ, ਆਓ ਆਪਾਂ ਸੁਣਦੇ ਹਾਂ। ਖੇਮਕਰਨ ਤੋਂ ਹੀਰਾ ਕੰਡਾ ਦੀ ਖਾਸ ਰਿਪੋਰਟ।
ਹਾਂਜੀ ਵੀਰ ਜੀ, ਇਹ ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਆ ਤੇ ਜਿਸ ਤਰ੍ਹਾਂ ਅੱਜ ਵੋਟਾਂ ਪੈ ਰਹੀਆਂ ਨੇ, ਕਿਸ ਤਰ੍ਹਾਂ ਰੁਝਾਨ ਮਿਲ ਰਿਹਾ ਇੱਥੇ?
ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਆਕਾਸ਼ਦੀਪ ਸਿੰਘ, ਪਿੰਡ ਆਪਣਾ ਕਲਸ, ਜ਼ਿਲ੍ਹਾ ਤਰਨਤਾਰਨ, ਵਿਧਾਨ ਸਭਾ ਹਲਕਾ ਖੇਮਕਰਨ। ਜੋ ਇਸ ਟਾਈਮ VOTING ਚੱਲ ਰਹੀ ਏ, ਜਿਹੜਾ ਰੁਝਾਨ ਹੈ ਉਹ ਆਮ ਆਦਮੀ ਪਾਰਟੀ ਦੇ ਪੱਖ 'ਚ ਆ। ਸਾਰੇ ਲੋਕ ਪਿਛਲੇ ਕੀਤੇ ਹੋਏ 2.5 ਸਾਲਾਂ ਦੇ ਕੰਮਾਂ ਤੋਂ ਖੁਸ਼ ਨੇ, ਆਮ ਆਦਮੀ ਪਾਰਟੀ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਰਹੇ ਨੇ। ਸਾਨੂੰ ਉਮੀਦ ਹੈ ਵੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਡੀ ਲੀਡ ਨਾਲ ਇੱਥੋਂ ਜਿਹੜੇ ਹੈ ਐਮਪੀ ਦੀ ਸੀਟ ਜਿੱਤਣਗੇ।
ਕੀ ਅਪੀਲ ਕਰਨਾ ਚਾਹੋਗੇ ਜਿਹੜੇ ਹੁਣ ਤੁਹਾਨੂੰ ਇਹ ਘਰੇ ਬੈਠੇ ਹੀ ਕਈ ਦੇਖਦੇ ਆ, ਕਿਉਂਕਿ ਕਾਫੀ ਧੁੱਪ ਹੈਗੀ ਆ ਤੇ ਸਰਕਾਰਾਂ ਨੇ ਕਾਫੀ ਪ੍ਰਬੰਧ ਕੀਤੇ ਨੇ, ਕੀ ਕੀ ਪ੍ਰਬੰਧ ਕੀਤੇ ਆ ਤੇ ਉਹ ਸਾਰੇ ਤੁਹਾਨੂੰ ਮਿਲ ਰਹੇ ਆ?
ਸਾਨੂੰ ਸਰਕਾਰ ਦੇ ਸਾਰੇ ਕੀਤੇ ਪ੍ਰਬੰਧਾਂ ਦਾ ਲਾਭ ਮਿਲਣ ਡਿਆ ਏ। ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ ਸਰਕਾਰ ਵੱਲੋਂ ਕੀਤਾ ਹੋਇਆ, ਪਿੰਡ ਵਾਲਿਆਂ ਵੱਲੋਂ ਕੀਤਾ ਹੋਇਆ ਏ। ਟੈਂਟ ਲਾਏ ਹੋਏ ਨੇ, ਚਾਨਣੀਆਂ ਲਾਈਆਂ ਹੋਈਆਂ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਆਓ, ਆਪਣੇ ਇਸ ਵੋਟ ਦੇ ਦਿੱਤੇ ਅਧਿਕਾਰ ਦਾ ਇਸਤੇਮਾਲ ਕਰੋ।
ਲਗਭਗ 12 ਵੱਜ ਚੁੱਕੇ ਆ ਤੇ ਕਿੰਨੀ ਕੁ VOTING ਹੋ ਚੁੱਕੀ ਹੈ?
ਸਾਡੇ ਇੱਥੇ 350 ਦੇ ਕਰੀਬ VOTING ਹੋ ਚੁੱਕੀ ਹੈ 577 ਦੇ ਵਿੱਚੋਂ। ਜੇ ਆਪਾਂ ਸਿੱਧਾ ਸਿੱਧਾ ਹਿਸਾਬ ਲਈਏ ਤਾਂ 65 ਤੋਂ 70% ਹੀ ਬਣਦੀ ਹੈ।
ਕਿੰਨਾ ਕੁ ਉਤਸ਼ਾਹ ਤੁਹਾਡੀ ਪਾਰਟੀ ਨੂੰ ਮਿਲ ਰਿਹਾ?
ਸਾਡੀ ਪਾਰਟੀ ਨੂੰ ਬਹੁਤ ਭਾਰੀ ਉਤਸ਼ਾਹ ਹੈ। ਤੁਸੀਂ ਵੇਖ ਸਕਦੇ ਜੇ ਸਾਰੇ ਲੋਕ, ਨੌਜਵਾਨ ਕੀ, ਬਜ਼ੁਰਗ ਕੀ, ਬੱਚੇ ਕੀ, ਸਭ ਆਪਣੇ ਨਾਲ ਨੇ। ਬਹੁਤ ਭਾਰੀ ਉਤਸ਼ਾਹ ਹੈ ਵਰਕਰਾਂ ਦੇ ਵਿੱਚ।
ਨਾਮ ਹੈ ਆਪਣਾ ਤੇ ਕਿਹੜਾ ਪਿੰਡ ਆ, ਕਿੱਥੇ ਪੈਂਦਾ ਹੈ?
ਨਿਸ਼ਾਨ ਸਿੰਘ ਜੀ, ਪਿੰਡ ਕਲਸ।
ਤੁਹਾਡੀ ਪਾਰਟੀ ਵੱਲੋਂ ਅੱਜ ਜਿਹੜੀਆਂ ਵੋਟਾਂ ਪੈ ਰਹੀਆਂ ਵਾ, ਕਿਸ ਤਰ੍ਹਾਂ ਦਾ ਰੁਝਾਨ ਆ ਰਿਹਾ ਵਾ, ਕਿਸ ਤਰ੍ਹਾਂ ਵੋਟਾਂ ਪੈ ਰਹੀਆਂ ਤੁਹਾਨੂੰ?
ਇਹ ਇੱਕ ਨੰਬਰ ਤੇ ਕਾਂਗਰਸ ਜਾਊਗੀ ਜੀ।
ਪਿਛਲੀ ਵਾਰ ਕਾਂਗਰਸ ਨੇ ਜਦੋਂ ਐਮਪੀ ਡਿੰਪਾ ਸੀਗਾ, ਕੀ ਕੀ ਕੰਮ ਹੋਏ ਨੇ, ਕੀ ਕਹਿਣਾ ਚਾਹੋਗੇ?
ਉਹ ਜੀ ਤੁਸੀਂ ਆਹ ਸਾਡੇ ਪਿੰਡ ਦੇ ਘੇਰੇ ਘੇਰੇ ਜਾ ਕੇ ਵੇਖ ਲਓ, ਗਲੀਆਂ ਸੜਕਾਂ ਤੇ ਆ ਪਿੰਡ ਦੇ ਘੇਰੇ ਘੇਰੇ ਬਣੀਆਂ ਨੇ ਕਾਂਗਰਸ ਦੇ ਵੇਲੇ, ਤੇ ਅਕਾਲੀਆਂ ਦੇ ਵੇਲੇ ਇੱਕ ਇੱਟ ਨਹੀਂ ਲੱਗੀ, ਪਿੱਲੀਆਂ ਇੱਟਾਂ ਦੇ ਕੋਠੇ ਪਏ ਨੇ, ਉਹ ਵੇਖ ਲਓ। ਆਹ ਲੋਕ ਟਾਇਲ ਵੇਖ ਲਓ, ਆਹ ਸਾਹਮਣੇ ਜੇ ਨਹੀਂ ਲੱਗੀ ਗਰੀਬਾਂ ਦੇ ਘਰਾਂ ਦੇ ਵੇਖੋ, 10-10 ਹਜ਼ਾਰ ਘਰਾਂ ਨੂੰ ਲੱਗੀ ਟਾਇਲ, ਜਾ ਕੇ ਵੇਖੋ। ਹਾਂ, ਤੇ ਅਕਾਲੀਆਂ ਦੇ ਵੇਲੇ ਕੱਖ ਨਹੀਂ ਹੋਇਆ, ਕੱਖ ਵੀ ਗਿਣਵਾ ਦੇ। ਤੇ ਦੂਜੇ ਬੰਨੇ ਆਹ ਝਾੜੂ ਵਾਲੇ ਵੇਖ ਲਓ, 2-2.5 ਸਾਲ ਬਣੇ ਆ, ਕੱਖ ਨਹੀਂ ਕਿਸੇ ਦਾ ਕੀਤਾ। ਤੇ ਅੱਗੋਂ ਐਮਐਲਏ ਸਾਹਿਬ ਮੈਂ ਪੁੱਛਿਆ ਤੇ ਵੀ ਖਾਤਾ ਖੁਲਾਓ ਨਰੇਗਾ ਸਕੀਮ ਦਾ, ਮੈਂ ਕਿਹਾ ਜੀ ਖੁਲਾ ਲੈਂਦੇ ਆ। ਤੇ ਮੈਂ ਜਾ ਕੇ ਸਕੂਲ 'ਚ ਪੁੱਛਿਆ, ਮੈਂ ਸਰਦਾਰ ਜੀ ਖਾਤੇ ਤਾਂ ਅਸੀਂ ਦੋ ਤਿੰਨ ਹੀ ਦੇ ਬੈਠੇ ਆ, ਸਾਈ ਦਾ ਖਾਤਾ ਜੁੜ ਜਾਂਗੇ, 300-300 ਰੁਪਈਆ ਲੱਗਦਾ ਹੈ। ਉਹ ਅੱਗੋਂ ਮੈਨੂੰ ਆਂਹਦਾ, ਤੇਰੀ ਵੀਰ ਸਾਨੂੰ ਵੋਟਾਂ ਦੀ ਨਹੀਂ ਲੋੜ। ਉੱਥੇ 100 ਬੰਦਾ ਖਲੋਤਾ ਹੈ, ਐਮਐਲਏ ਨੇ ਖੁਦ ਮੈਨੂੰ ਆਖਿਆ ਵੀ ਤੇਰੀਆਂ ਵੋਟਾਂ ਦੀ ਨਹੀਂ ਵੀਰ ਲੋੜ ਸਾਨੂੰ।
ਕਿਹੜੀ ਪਾਰਟੀ ਦੇ ਐਮਐਲਏ ਨੇ ਗੱਲ ਕਹੀ ਸੀ?
ਇਹ ਆਪ ਧੋਨੇ ਨੇ, ਸਰਵਣ ਸਿੰਘ ਧੋਨੇ ਨੇ।
ਉਹਨਾਂ ਤੇਰੀਆਂ ਵੋਟਾਂ ਦੀ ਮੈਨੂੰ ਨਹੀਂ ਲੋੜ। ਮੈਂ ਕਿਹਾ ਠੀਕ ਹੈ ਜੀ। ਖਾਤੇ ਤਾਂ ਅਸੀਂ 50 ਹੀ ਦੇ ਦਿੱਤੇ, ਨਰੇਗਾ ਸਕੀਮ ਤਾਂ ਚੱਲਦੀ ਨਹੀਂ ਗੀ। ਕਾਂਗਰਸ ਦੇ ਵੇਲੇ ਬਹੁਤ ਸੋਹਣੇ ਭੈਣ ਜੀ ਕੰਮ ਹੋਏ, ਬਹੁਤ ਜ਼ਿਆਦੇ।
ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਵੋਟਾਂ ਤਕਰੀਬਨ ਹੈਗੀਆਂ ਵਾ?
ਸਾਡੇ ਪਿੰਡ 550 ਵੋਟ ਆ ਜੀ ਤੇ 480 ਵੋਟਾਂ ਦੇ ਏੜ ਗੇੜ ਜੀ ਪੋਲਿੰਗ ਹੋਏਗੀ।
ਅੱਛਾ, ਤੇ ਹੁਣ ਤੱਕ ਤੁਹਾਨੂੰ ਲੱਗਦਾ ਵੀ ਕਿੰਨੀਆਂ ਕੁ ਵੋਟਾਂ ਤੁਹਾਡੇ ਪੈ ਚੁੱਕੀਆਂ ਹੋਣਗੀਆਂ?
ਵੋਟਾਂ ਦੀ 300 ਤੇ 350 ਵੋਟ ਪੈ ਚੁੱਕੀ ਹੋਊਗੀ, ਬਾਕੀ 100 150 ਵੋਟ ਜਿਹੜੀ ਉਹ ਰਹਿ ਗਈ ਪੈਣ ਵਾਲੀ।
ਇਹ ਗੱਲ ਕਰੀਏ ਤਾਂ ਆਪਾਂ ਜਿਹੜੀ ਨੌਜਵਾਨ ਪੀੜ੍ਹੀ ਆ, ਅੰਮ੍ਰਿਤਪਾਲ ਹੀ ਕਿਉਂ ਚੁਣਿਆ?
ਭਾਜੀ ਇਹ ਨਾ ਜੋ ਮਤਲਬ ਵੀ ਭਾਈ ਸਾਹਿਬ ਦੇ ਚਲੋ ਬੰਦੀ ਸਿੰਘਾਂ ਦੀ ਰਿਹਾਈ ਕਰਕੇ ਤੇ ਇੱਕ ਚਲੋ ਜੋ ਵੀ ਚੀਜ਼ ਆ ਵੀ ਇਹ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਨਸ਼ਾ ਕਰਕੇ ਹਰ ਇੱਕ ਚੀਜ਼ ਕਰਕੇ ਭਾਈ ਸਾਹਿਬ ਨੂੰ ਚੁਣ ਕੇ ਵੀ ਜੋ ਵੀ ਨਸ਼ਾ ਪੱਤਾ ਜੀ ਉਹ ਬੰਦ ਹੋਊਗਾ ਤੇ ਭਾਈ ਸਾਹਿਬ ਦੀ ਸੋਚ 'ਤੇ ਪਹਿਰਾ ਦਿੱਤਾ ਜੀ ਸਾਰਿਆਂ। ਤੇ ਇੱਕ ਜਿਹੜੀ ਬੀਬੀ ਖਾਲੜਾ ਨੂੰ ਅੱਗੇ ਜੀ ਜਿਹੜਾ ਮੱਝ ਦੇ ਕਲੰਕ ਲੱਗਾ ਜੀ, ਉਹਦਾ ਕਰਕੇ ਵੀ ਨੌਜਵਾਨਾਂ ਤੋਂ ਉਤਸ਼ਾਹ ਵੀ ਉਹ ਆਪਾਂ ਚੀਜ਼ ਜਿਹੜੀ ਆ ਵੀ ਭਾਈ ਸਾਹਿਬ ਨੂੰ ਜਿਤਾ ਕੇ ਉਹ ਕਲੰਕ ਆਪਦੇ ਮੱਥੇ ਤੋਂ ਧੋਣਾ ਜੀ।
ਇੱਕ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਅੰਮ੍ਰਿਤਪਾਲ ਜੀ ਜਿੱਤ ਜਾਂਦੇ ਨੇ,
ਪਹਿਲਾ ਮੁੱਦਾ ਨਸ਼ੇ ਦਾ ਹੀ ਹੈ ਜੀ, ਜੋ ਪੰਜਾਬ ਦਲਦਲ ਦੇ ਵਿੱਚ ਫਸਿਆ ਜੀ ਤੇ ਨਸ਼ਾ ਜਿਹੜਾ ਜੀ ਬੰਦ ਹੋਣਾ ਚਾਹੀਦਾ। ਨੌਜਵਾਨੀ ਮਿਹਨਤਾਂ ਕਰੇ ਆਪਦਾ, ਕੋਈ ਗੇਮ 'ਚ ਆਵੇ, ਕੋਈ ਆਪਦੀ ਸਟੱਡੀ ਕਰੇ, ਕੋਈ ਚੰਗਾ ਕੰਮ ਕਰੇ ਤੇ ਨਸ਼ੇ ਤੋਂ ਬਚ ਕੇ ਤੇ ਨਸ਼ਾ ਰਹਿਤ 'ਚ ਹੋਣਾ ਚਾਹੀਦਾ ਜੀ।
ਜਿਸ ਤਰ੍ਹਾਂ ਤੁਸੀਂ ਨੌਜਵਾਨ ਜੇ ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਇਹੋ ਦਿੰਦੇ ਹਾਂ ਆਪਾਂ, ਨਸ਼ਿਆਂ ਤੋਂ ਦੂਰ ਹੋ ਕੇ ਆਪਦੀ ਸਰੀਰ ਸਾਂਭੋ, ਮਿਹਨਤਾਂ ਕਰੋ ਆਪਦਾ, ਕੋਈ ਵੀ ਜਿਹੜਾ ਵੀ ਤੁਹਾਡੇ 'ਚ ਕੋਈ ਕੁਆਲਿਟੀ ਹੈਗੀ ਉਹਦੇ 'ਤੇ ਫੋਕਸ ਕਰੋ ਤੇ ਅੱਗੇ ਆਓ ਜੀ।
ਕਿਹੜਾ ਪਿੰਡ ਹੈ?
ਕਲਸਾ। ਅਸੀਂ ਬਾਰਡਰ ਕਿਸਾਨ ਯੂਨੀਅਨ ਦੇ ਮੈਂਬਰ ਹਾਂ ਤੇ ਬਾਰਡਰ 'ਤੇ ਤੰਗੀ ਬਹੁਤ ਸਾਨੂੰ ਆਉਂਦੀ ਹੈ ਤੇ ਇਹਨਾਂ ਨੂੰ ਤਾਂ ਅਸੀਂ ਇਹਨਾਂ ਦੇ ਚਾਹਵਾਨ ਆ, ਇਹ ਹਰ ਇੱਕ ਕੰਮ ਨੂੰ ਮਾੜੇ ਨੂੰ ਇਹ ਰੋਕਦੇ ਨੇ ਤੇ ਸਾਨੂੰ ਹਦਾਇਤ ਦਿੰਦੇ ਵੀ ਚੰਗਾ ਕੰਮ ਕਰੋ, ਆਪਦੀ ਵਾਹੀ ਕਰੋ ਤੇ ਕੋਈ ਨਸ਼ੇ ਦੇ ਲਾਗੇ ਨਾ ਜਾਓ। ਜਿਹੜਾ ਨਸ਼ਾ ਇਹ ਬੁਰੀ ਬਲਾ ਜੇ, ਨਸ਼ਾ ਜਿਹੜੇ ਘਰ ਵੀ ਵੜ ਗਿਆ ਉਹਦਾ ਬੇੜਾ ਗਰਕ ਕੀਤੇ ਜਾਂਦਾ, ਇਹਦੇ ਤੋਂ ਜ਼ਰੂਰੀ ਬਚਣਾ ਚਾਹੀਦਾ। ਹੋਰ ਅਸੀਂ ਜਿਹੜੇ ਬਾਰਡਰ ਕਿਸਾਨ ਵਾਲੇ ਉਹਨਾਂ ਦੇ ਵੀ ਨਾਲ ਆ, ਕਿਉਂਕਿ ਬਾਰਡਰ 'ਤੇ ਹੀ ਅਸੀਂ ਬੈਠੇ ਹਾਂ, ਬਾਰਡਰ 'ਤੇ ਸਾਡਾ ਹੋਰ ਵਸੀਲਾ ਹੀ ਕੋਈ ਨਹੀਂ। ਠੀਕ ਹੈ ਸਰ।
ਕਿਹੜੀ ਪਾਰਟੀ ਨਾਲ ਸੰਬੰਧ ਅੱਜ ਤੁਹਾਡਾ?
ਇਹਦੇ ਨਾਲ ਅੰਮ੍ਰਿਤਪਾਲ ਸਿੰਘ।
ਕਿੰਨੀ ਕੁ ਵੋਟ ਪਈ ਹੋਊਗੀ ਤੁਹਾਡੇ ਪਿੰਡ ਚੋਂ ਤਕਰੀਬਨ?
ਕੋਈ 350 ਪੈ ਗਈ ਹੋਣੀ, ਕੋਈ ਜਿੰਨੀ ਕੁ ਰਹਿੰਦੀ 150-200, ਉਹਦੇ ਵਿੱਚੋਂ ਕੁਛ ਸਾਰੀਆਂ ਪੈਣੀਆਂ ਵੀ ਨਹੀਂ, ਰਹਿ ਵੀ ਜਾਂਦੀਆਂ ਜੀ।
ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ ਤੇ ਕਿਹੜੀ ਪਾਰਟੀ ਵੱਲੋਂ?
ਮੇਰਾ ਨਾਮ ਜੀ ਹਰਪਾਲ ਸਿੰਘ ਜੀ, ਪਿੰਡ ਕਲਸ।
ਸਰਪੰਚ ਹਰਮੰਦਰ ਸਿੰਘ ਦਾ ਬ੍ਰਦਰ ਮੈਂ।
ਤੇ ਕਿਹੜੀ ਪਾਰਟੀ ਜੀ?
ਸ਼੍ਰੋਮਣੀ ਅਕਾਲੀ ਦਲ ਜੀ।
ਹਾਂਜੀ, ਅੱਜ ਵੋਟਾਂ ਤੇ ਕਿੰਨਾ ਕੁ ਤੁਹਾਨੂੰ ਉਤਸ਼ਾਹ ਇੱਥੇ ਵੋਟਾਂ ਮਿਲ ਰਿਹਾ ਵਾ, ਕਿੰਨਾ ਕੁ ਹੁੰਗਾਰਾ ਤੁਹਾਨੂੰ ਮਿਲ ਰਿਹਾ, ਕੀ ਕਹਿਣਾ ਚਾਹੋਗੇ ਜਿਹੜੀਆਂ ਅੱਜ ਵੋਟਾਂ ਪੈ ਰਹੀਆਂ?
ਹੁੰਗਾਰਾ ਜੀ ਠੀਕ, ਬਹੁਤ ਵਧੀਆ ਮਿਲਿਆ। ਵਿਕਾਸ ਦੇ ਮੁੱਦੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਤਲਬ ਸਕੀਮਾਂ ਜਿਹੜੀਆਂ ਚਲਾਈਆਂ ਸੀ, ਦਰਦ ਭਾਈਚਾਰੇ ਤੋਂ ਕਿਸਾਨ ਦੀ ਬਿਜਲੀ ਦਾ, ਮੋਟਰਾਂ ਦਾ ਬਿੱਲ ਮਾਫ, ਉਹਦਾ ਗਰੀਬਾਂ ਦੇ ਜਦੋਂ ਸਰਕਾਰ ਰਹੀ ਅਸੀਂ ਹਰ ਘਰ ਘਰ ਕਮਰੇ ਬਣਾਏ, ਸੜਕ ਪਿੰਡ ਦੇ ਵਿੱਚ ਵਾੜੀ, ਮਤਲਬ ਪਿੱਛੋਂ ਕੱਚਾ ਹੀ ਰਾਹ ਹੁੰਦਾ ਸੀ। ਸਰਦਾਰ ਵਿਰਸਾ ਸਿੰਘ ਵਲਟੋਹਾ ਫੋਨ ਦੀ ਟਾਰਗੇਟ ਉਹਨਾਂ ਦੀ ਤੇਜ਼ ਆ ਕਿ ਜਦੋਂ ਕਿਤੇ ਮਤਲਬ ਕਿਸੇ ਨੂੰ ਮੁਹਿੰਮ ਬਣਦੀ ਉਸੇ ਵੇਲੇ ਫੋਨ ਵੀ ਚੁੱਕਦੇ ਨੇ ਅਤੇ ਦੁੱਖ ਸੁੱਖ ਦੇ ਵੀ ਭਾਈਵਾਲ ਨੇ, ਵੀ ਹਰ ਦੇ ਗਰੀਬ ਅਮੀਰ ਦੇ ਦੁੱਖ ਸੁੱਖ ਦੇ ਵਿੱਚ ਉਹ ਪਹੁੰਚਦੇ ਨੇ। ਉਹ ਮੁੱਦਾ ਜੀ ਉਹਦਾ, ਉਹ ਮੁੱਦਾ ਰੱਖ ਕੇ ਹਰ ਪਿੰਡ ਦੇ ਵਿੱਚੋਂ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਵੋਟ ਤੁਹਾਨੂੰ ਆਪੇ ਪਤਾ ਲੱਗ ਜਾਣਾ 4 ਤਰੀਕ ਨੂੰ ਵੱਧ ਪਈ ਆ ਜੀ। ਖਾਸ ਕਰਕੇ ਗਰੀਬ ਭਾਈਚਾਰੇ ਦੀ ਜ਼ਿਆਦਾ ਪੈ ਗਈ ਆ। ਗਰੀਬ ਭਾਈਚਾਰੇ ਦੀਆਂ ਆਟੇ ਦਾਲ ਦੀਆਂ ਸਕੀਮਾਂ 30 ਕਿਲੋ ਮਿਲਦੀ ਹੁੰਦੀ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਇਸ ਟਾਈਮ 7 ਕਿਲੋ ਮਿਲ ਰਹੀ ਹੈ, 5-7 ਕਿਲੋ। ਸਗੋਂ ਜਿਹੜੀ ਪੈਨਸ਼ਨਾਂ ਦੇ ਵਾਅਦੇ ਕੀਤੇ ਸੀ ਕੈਪਟਨ ਸਰਕਾਰ ਨੇ, ਅਸੀਂ 2500 ਰੁਪਈਆ ਦਿਆਂਗੇ, ਉਹ ਵੀ ਨਹੀਂ ਗਾ ਮਿਲਿਆ। ਫਿਰ ਆਮ ਸਰਕਾਰ ਆ ਗਈ, ਬਦਲਾਓ ਲੋਕਾਂ ਕਿਹਾ, ਉਹਦਾ ਵੀ ਕੁਝ ਨਹੀਂ ਮਿਲਿਆ। ਸਗੋਂ ਆਟੇ ਦਾਲ ਦੇ ਸਾਡੇ ਪਿੰਡ ਕਾਰਡ ਜਿਹੜੇ ਆ ਕੱਟੇ ਗਏ ਨੇ। ਅੱਗੇ ਜਿਹੜੇ ਮਤਲਬ ਅਸੀਂ 5-500 ਤੋੜਾ ਕਣਕ ਦਾ ਇੱਥੇ ਵੰਡਦੇ ਰਹੇ ਆਪ ਦੇ ਹੱਥੀਂ, ਉਹਦੇ ਵਿੱਚੋਂ ਅੱਧਾ ਕਣਕ ਕੱਟੀ ਗਈ ਆ। ਅਤੇ ਕਿਸਾਨ ਦਾ ਵੀ ਮਤਲਬ ਮਾਮਲਾ ਵੀ ਮਾਫ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਟਰੈਕਟਰ ਨੂੰ ਗੱਡੇ ਬਰਾਬਰ ਗੱਡਾ ਕਹਿ ਕੇ ਉਹਦਾ ਟੈਕਸ ਮਾਫ ਕਰਾਇਆ, 5-7 ਹਜ਼ਾਰ ਰੁਪਈਆ ਹੁਣ ਇਸ ਟਾਈਮ ਦੇ ਵਿੱਚ ਟਰੈਕਟਰ ਨੂੰ ਮਤਲਬ ਅੱਜ ਟੈਕਸ ਪੈਣਾ ਸੀ। ਮਤਲਬ ਵਿਕਾਸ ਦੇ ਮਸਈ ਕਰਕੇ ਅਤੇ ਇੱਕ ਉਹਨਾਂ ਦੀ ਟਾਰਗੇਟ ਦੁੱਖ ਸੁੱਖ ਦੀ, ਸਰਦਾਰ ਵਿਰਸਾ ਸਿੰਘ ਵਲਟੋਹੇ ਦੀ ਟਾਰਗੇਟ ਸਾਰਿਆਂ ਲੀਡਰਾਂ ਨਾਲੋਂ ਤੇਜ਼ ਆ, ਕਿ ਉਹ ਹਰ ਦੇ ਦੁੱਖ ਸੁੱਖ ਦੇ ਭਾਵੇਂ ਕੋਈ ਵਿਰੋਧੀ ਉਹਦੇ ਵੀ ਪਹੁੰਚ ਜਾਂਦੇ। ਉਹਦਾ ਕਰਕੇ, ਉਹਦਾ ਮੇਨ ਮੁੱਦਾ ਕਰਕੇ ਮਤਲਬ ਹਰ ਥਾਂ 'ਤੇ ਵੋਟ ਜਿਹੜੀ ਆ ਤੁਹਾਨੂੰ ਗਿਣਤੀ 'ਚ ਪਤਾ ਲੱਗ ਜਾਣਾ ਵੱਧ ਪਈ ਹੈ। ਹਾਂਜੀ।
ਜਿਸ ਤਰ੍ਹਾਂ ਪਹਿਲਾਂ 10 ਸਾਲ ਅਕਾਲੀ ਦਲ ਨੇ ਰਾਜ ਕੀਤਾ, 5 ਸਾਲ ਬਾਅਦ ਚੋਂ ਕਾਂਗਰਸ ਨੇ ਕੀਤਾ, ਕੀ ਕਾਂਗਰਸ ਦੇ ਰਾਜ ਦੇ ਵਿੱਚ ਵੀ ਕੋਈ ਕੰਮ ਨਹੀਂ ਹੋਇਆ?
ਨਹੀਂ, ਕਾਂਗਰਸ ਦੇ ਰਾਜ ਦੇ ਵਿੱਚ ਕੰਮ ਉਹਨੇ ਉਹ ਨਹੀਂ ਹੋਇਆ ਜੋ ਮਤਲਬ ਅਕਾਲੀ ਦਲ ਨੇ ਕੀਤਾ। ਜੇ ਸੋਧਾ ਕੇਂਦਰ ਬਣਾਏ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਵੀ ਇਹਨਾਂ ਬੰਦ ਕਰ ਦਿੱਤੇ। ਅਤੇ ਮਤਲਬ ਜਿਹੜੀਆਂ ਜਿਵੇਂ ਕਨੈਕਸ਼ਨ ਸੀ ਤਾਰਾਂ ਤੋਂ ਗਾਂਹ ਦੇ ਕਨੈਕਸ਼ਨ, ਇੱਥੇ ਵਲਟੋਹਾ ਸਾਹਿਬ ਆਏ, ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤਾਰਾਂ ਤੋਂ ਗਾਂਹ ਕਿਸਾਨ ਜਿਹੜੇ ਆ ਕਨੈਕਸ਼ਨਾਂ ਤੋਂ ਬਹੁਤ ਤੰਗ ਨੇ। ਉਹਨਾਂ CM ਸਾਹਿਬ ਨਾਲ ਗੱਲ ਕਰਕੇ ਅਤੇ ਇਹ ਕਿ ਮਤਲਬ ਸਾਰੇ ਕਨੈਕਸ਼ਨ ਪੰਜਾਬ ਦੇ ਜਿਹੜੇ ਆ ਫ੍ਰੀ ਕਨੈਕਸ਼ਨ ਜਿਹੜੇ ਆ ਤਾਰਾਂ ਤੋਂ ਗਾਂਹ ਦੇ ਵਿੱਚ, ਉਹਦੇ ਵਿੱਚ ਨਹੀਂ ਉਹਨਾਂ ਵੇਖਿਆ ਕੋਈ ਅਕਾਲੀ ਆ ਨਹੀਂ ਕੋਈ ਕਾਂਗਰਸੀ, ਹਰ ਇੱਕ ਦੇ ਕਨੈਕਸ਼ਨ ਹਰ ਘਰ ਦੋ ਦੋ ਕਨੈਕਸ਼ਨ ਫ੍ਰੀ ਲੱਗੇ ਆ। ਦੂਜੀ ਜਿਹੜੀ ਮਤਲਬ ਉਹ ਕਨੈਕਸ਼ਨ ਉਦੋਂ OIT scheme ਕੱਢੀ ਸੀ, ਉਦੋਂ 35,000 ਰੁਪਈਏ ਨਾਲ ਕਨੈਕਸ਼ਨ ਲੱਗਦਾ ਸੀ, ਇਸ ਟਾਈਮ ਹੁਣ 1.5 ਲੱਖ ਰੁਪਈਆ ਦੋ ਲੱਗਣ ਡਿਆ ਕਨੈਕਸ਼ਨ ਦੇ। ਮਤਲਬ ਉਹਨਾਂ ਦੀ ਜਿਹੜੀ ਉਹਨਾਂ ਦੇ ਮੈਂ ਸਕੀਮਾਂ ਗਿਣ ਲਈਏ ਨਾ ਤੇ ਕਿਸੇ ਪਾਰਟੀ ਦੇ ਵੀ ਉਹਨਾਂ ਦੇ ਤੁੱਲ ਨਹੀਂ ਹੈਗੀਆਂ। ਉਹ ਕੱਲਿਆਂ ਦੀਆਂ ਵੀ ਸਕੀਮਾਂ ਹੀ ਉਹਨਾਂ ਦੀ ਸਾਰੀਆਂ ਪਾਰਟੀਆਂ ਤੋਂ ਉੱਪਰ ਦੀ ਹੈ।
ਜੇ ਗੱਲ ਕਰੀਏ ਤਾਂ ਹੁਣ 2.5 ਸਾਲ ਹੋ ਗਿਆ ਤਕਰੀਬਨ ਆਮ ਆਦਮੀ ਪਾਰਟੀ ਨੂੰ ਬਦਲਾਅ ਦੇ ਨਾਂ ਤੇ ਸਰਕਾਰ ਬਣਾਈ ਗਈ ਆ, ਕੀ ਇਹਨਾਂ ਵੀ ਕੋਈ ਸਹੂਲਤ ਨਹੀਂ ਦਿੱਤੀ?
ਹਾਂਜੀ ਹਾਂਜੀ। ਨਹੀਂ ਜੀ, ਇਹ ਸਹੂਲਤ ਤੁਹਾਨੂੰ ਦੱਸਣ ਹੀ ਡਿਆ, ਅਸੀਂ ਹੁਣ ਕਹੀਏ ਤੇ ਤੁਸੀਂ ਤੁਹਾਨੂੰ ਮਤਲਬ ਪਾਰਟੀ ਬਾਜੀ ਅਗਲਾ ਦਾ ਕਹਿੰਦਾ ਸਹੂਲਤ ਦੱਸਣ ਡਈ, ਆਟਾ ਦਾਲ ਤੁਹਾਨੂੰ ਦੱਸਣ ਡਏ ਗਰੀਬਾਂ ਦਾ ਕੱਟਿਆ ਗਿਆ, ਕੋਈ ਸਹੂਲਤ ਨਹੀਂ ਕੋਈ ਕਿਸੇ ਨੂੰ। ਪਟਵਾ ਤਹਿਸੀਲੇ ਜਾਈਏ ਤੇ ਅਗਲੇ ਆਂਦੇ ਪਹਿਲੋਂ ਇੱਧਰ ਸਾਡੇ ਨਾਲ ਗੱਲ ਕਰੋ ਤੇ ਫੇਰ ਅਸੀਂ ਕੰਮ ਕਰਨਾ। ਉਹ ਵਲਟੋਹਾ ਸਾਹਿਬ ਜੀ ਨੂੰ ਫੋਨ ਕਰ ਦਿੰਦੇ, ਫੋਨ ਕਰਕੇ ਆਂਦੇ ਹੁੰਦੇ ਸੀ ਵੀ ਚਲੋ ਸਾਨੂੰ ਤਾਂ ਬੈਕ ਕਾਲ ਲਾਉਣੀ ਅਫਸਰ ਨੂੰ ਵੀ ਕੰਮ ਇਹਦਾ ਹੋ ਗਿਆ ਕਿ ਨਹੀਂ ਹੋ ਗਿਆ। ਕਿਉਂ ਮਤਲਬ ਉਹਨਾਂ ਦੀ ਗੜ੍ਹ ਸਜਾ ਦੀ ਸੀ, ਮਾਣ ਸਤਿਕਾਰ ਉਹਨਾਂ ਦਾ ਇਸ ਟਾਈਮ ਵੀ ਜ਼ਿਆਦਾ, ਇਸ ਟਾਈਮ ਸਰਕਾਰ ਨਹੀਂ ਵੀ, ਇਸ ਟਾਈਮ ਵੀ ਉਹਨਾਂ ਦਾ ਜ਼ਿਆਦਾ। ਹਰ ਅਫਸਰ ਉਹਨਾਂ ਨੂੰ ਮਤਲਬ ਮਾਣ ਬਖਸ਼ਦਾ, ਭਾਵੇਂ ਉਹ SSP ਹੋਵੇ, ਭਾਵੇਂ DC ਸਾਹਿਬ ਹੋਵੇ, ਭਾਵੇਂ SHO ਤੋਂ ਲੈ ਕੇ ਮਤਲਬ ਡਿਪਟੀ ਸਾਹਿਬ ਹੋਵੇ, ਹਰ ਉਹਨਾਂ ਦੀ ਮਤਲਬ ਜਿਹੜੀ ਗੱਲ ਦਾ ਨਾ ਕੋਈ ਉਹਦਾ ਅਸਰ ਆ ਜਿੱਥੇ ਵੀ ਉਹ ਕਹਿਣ। ਤੇ ਅਸਰ ਇਹ ਕਰਕੇ ਕਿ ਉਹਨਾਂ ਦੀ ਕਾਰਜਕਾਰੀ ਬਹੁਤ ਵਧੀਆ ਰਹੀ ਆ। ਮਤਲਬ ਤਹਿਸੀਲ ਖੇਮਕਰਨ ਤੁਹਾਡੇ ਪਤਾ ਬਣਾਈ, ਉਹ ਵੀ ਉਹਨਾਂ ਨੇ ਬਣਾਈ, ਪਟਵਾਰਖਾਨਾ ਉਹ ਵੀ ਉਹਨਾਂ ਬਣਾਇਆ, ਬਿਜਲੀ ਘਰ 5 ਸਾਡੇ ਹਲਕੇ ਨੂੰ ਦਿੱਤੇ ਆ। ਬਿਜਲੀ ਜਿਹੜੀ ਆ ਪਾਣੀ ਮਾਰ ਮਾਰ ਚਲਾਈ ਦੀ ਸੀ ਤੇ ਚਾਰੇ ਪੰਜੇ ਬਿਜਲੀ ਘਰ, ਜਦੋਂ ਖੇਮਕਰਨ ਬਿਜਲੀ ਘਰ ਆਇਆ, ਮੇਰੇ ਹਿਸਾਬ ਨਾਲ ਖੇਮਕਰਨ ਦਾ ਸਾਰਾ ਸ਼ਹਿਰ ਭਾਈਚਾਰਾ ਜਿਹੜਾ ਵੇਖਣ ਗਿਆ ਸੀ ਵੀ ਕੀ ਚੀਜ਼ ਆਈ ਆ। ਜਾ ਕੇ ਮਤਲਬ ਇੱਥੋਂ ਹੀ 100-100 ਬੰਦੇ ਦੀ ਰੋਟੀ ਪਕਾ ਕੇ ਤੇ ਪਾਰਟੀ ਜਾ ਕੇ ਉੱਥੇ ਸੇਵਾ ਕਰਦੇ ਰਹੇ। ਇਹ ਸਾਡੇ ਕੋਲ ਮੁੱਦੇ ਨੇ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਸ਼ਾਨ ਦੇ ਨਾਲ ਜਿੱਤ ਹੋਵੇਗੀ।
ਅੱਜ ਕਿੰਨੀਆਂ ਕੁ ਵੋਟਾਂ ਪੈ ਚੁੱਕੀਆਂ ਤੇ ਕਿੰਨੀਆਂ ਬਾਕੀ ਹੋਰ ਰਹਿ ਗਈਆਂ?
ਇਹ 557 58 ਪੈ ਗਈਆਂ ਜੀ ਤੇ 75 ਕਾ ਤੇ ਮਤਲਬ 525 ਪੈ ਗਈ ਆ, 575 ਕੇ 80 ਵੋਟਾਂ ਨੇ।
ਕੌਣ ਜਿੱਤੇਗਾ ਤੁਹਾਡੇ ਪਿੰਡੋਂ?
ਸਾਡੇ ਪਿੰਡੋਂ ਸ਼੍ਰੋਮਣੀ ਅਕਾਲੀ ਦਲ ਅਵੱਸ਼ ਜਿੱਤੇਗਾ ਜੀ, ਆਈ ਵਾਰੀ ਜਿੱਤਦਾ। ਆਪਦੀ ਪੈਲੀ ਬਣਾ ਕੇ ਖੇਤੀ ਕੀਤੀ ਹੋਵੇ ਨਾ, ਉਹਦਾ ਪਤਾ ਹੁੰਦਾ ਵੀ ਪੈਲੀ ਨੂੰ ਕਿੰਨੀਆਂ ਸੀਆਂ ਲਾਈਆਂ, ਕਿੰਨੀ ਬੀ ਪਾਇਆ, ਕਿੰਨੀ ਖਾਦ ਪਾਈ ਆ। ਸਾਨੂੰ।